ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਹੌਸਰ ਰਿਸਟ ਕਰ ਦਿੱਤਾ ਤਾਂ ਕਿ ਜੋ ਅੱਜ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ एलान ਕਰਨਾ ਸੀ پارٹی ਦਾ ਉਸ پارٹی ਦੇ एलान ਕਰਨ ਵਾਸਤੇ ਉੱਥੇ ਸੰਗਤਾਂ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰੈਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਹਾਊਸ ਰੈਸਟ ਕਰ ਦਿੱਤਾ ਤਾਂ ਕਿ ਜੋ ਅੱਜ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਠਾ ਤੱਕ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਚਾਹੁੰਦੀ ਮੀਟਿੰਗਾਂ ਵੀ ਨਹੀਂ ਕਰਨ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਨਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰਿਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੜਾਂਗੇ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਹਾਊਸ ਰਿਸਟ ਕਰ ਦਿੱਤਾ ਤਾਂ ਕਿ ਜੋ ਅਜੋ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਠਨਤਾ ਤੱਕ ਉੱਥੇ ਅਸੀਂ ਕੱਟ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਇਰਗੇ ਦੇ ਵਿੱਚ ਸਰਕਾਰਾਂ ਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰਾਂ ਜੀ ਮੀਟਿੰਗਾਂ ਕਰੀਏ ਤੇ ਉੱਥੇ ਕੱਟ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹਨਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰਿਸਕ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੜਾਂਗੇ ਕੱਲ ਜਦੋਂ ਬਾਪੂ ਜੀ ਸ੍ਰੀ ਅਮਰitsar ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਹੌਸ ਰਿਸ਼ਟ ਕਰ ਦਿੱਤਾ ਤਾਂ ਕਿ ਜੋ ਅੱਜ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ एलान ਕਰਨ ਵਾਸਤੇ ਉੱਥੇ ਸੰਗਤਾਂ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹਨਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰਿਸਕ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਹਾਊਸ ਰਿਸਕ ਕਰ ਦਿੱਤਾ ਤਾਂ ਕਿ ਜੋ ਅੱਜ ਉਹ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਤਾਂ ਤਾਂ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਇਹ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰੈਂਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ